ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਲੈ ਕੇ ਆ ਚੁੱਕੇ ਹਾਂ ਵਿਕਾਸ ਅਤੇ ਇਸ ਦਾ ਮਾਪ ਦੇ ਉੱਤੇ। ਇਹ ਪਾਠ ਨੰਬਰ ਦੋ ਹੈ ਤੁਹਾਡਾ। ਕਿਸ ਦਾ? ਇਹ ਵੈਸੇ ਤਾਂ ਇਕਨੋਮਿਕਸ ਅਤੇ ਪੋਲੀਟੀਕਲ ਸਾਇੰਸ ਦੋਨਾਂ ਨੂੰ ਕਹਿ ਸਕਦੇ ਹਾਂ ਕਿ ਦੋਨਾਂ ਵਿੱਚੋਂ ਹੈ, ਬਟ ਤੁਸੀਂ ਅੱਛੀ ਤਰ੍ਹਾਂ ਇਸ ਨੂੰ ਪੜ੍ਹਨਾ ਹੈ, ਠੀਕ ਹੈ। ਮੈਂ ਸਮਝਾਵਾਂਗਾ ਇਸੇ ਵੀਡੀਓ ਵਿੱਚ, ਇਸ ਦੇ ਸਾਰੇ ਦੇ ਸਾਰੇ ਨੋਟਸ ਇਸੇ ਵੀਡੀਓ ਵਿੱਚ ਤੁਸੀਂ ਸਭ ਨੂੰ ਦੇਖਣ ਨੂੰ ਮਿਲਣਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਮੇਨ ਤੁਹਾਡਾ ਉਹ ਹੋਣਾ ਚਾਹੀਦਾ ਹੈ ਮੈਨੂੰ ਧੰਨਵਾਦ ਕਰਨ ਲਈ। ਅਤੇ ਪਿਆਰੇ ਬੱਚਿਓ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਦੇ ਨਾਲ, ਕਿਉਂਕਿ ਐਸ ਐਸ ਟੀ ਦੀ ਵੀਡੀਓਜ਼ ਬਹੁਤ ਹੀ ਘੱਟ ਲੋਕ ਬਣਾਉਂਦੇ ਹਨ। ਜੇ ਅਸੀਂ ਬਣਾ ਰਹੇ ਤਾਂ ਸਾਨੂੰ ਸਪੋਰਟ ਵੀ ਚਾਹੀਦਾ, ਠੀਕ ਹੈ। ਚਲੋ ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਿਕਾਸ। ਵਿਕਾਸ ਕੀ ਹੁੰਦਾ ਹੈ? ਵਿਕਾਸ ਦਾ ਮਤਲਬ ਹੁੰਦਾ ਹੈ ਡਿਵੈਲਪਮੈਂਟ, ਯਾਨੀ ਵਿਕਾਸ ਦੀ ਧਾਰਨਾ ਇੱਕ ਵਿਆਪਕ ਧਾਰਨਾ ਹੈ ਜੋ ਬਹੁਪੱਖੀ ਧਾਰਨਾ ਹੈ, ਠੀਕ ਹੈ। ਉਸ ਵਿੱਚ ਬਹੁ ਪੱਖ ਦੇਖੇ ਜਾਂਦੇ ਹਨ, ਯਾਨੀ ਦੋ ਪੱਖ ਦੇਖੇ ਜਾਂਦੇ ਹਨ, ਠੀਕ ਹੈ। ਵੱਖ-ਵੱਖ ਲੋਕਾਂ ਦੇ ਵਿਕਾਸ ਦੇ ਵੱਖ-ਵੱਖ ਟੀਚੇ ਹੋ ਸਕਦੇ ਹਨ, ਠੀਕ ਹੈ। ਹਰ ਇੱਕ ਬੰਦੇ ਦਾ ਅਲੱਗ-ਅਲੱਗ ਵਿਕਾਸ ਹੋ ਸਕਦਾ ਹੈ। ਜਿਵੇਂ ਜੇ ਤੁਸੀਂ ਕਿਸ ਕਿਸੇ ਕਿਸਾਨ ਨੂੰ ਪੁੱਛੋਗੇ ਤਾਂ ਉਸਦਾ ਵਿਕਾਸ ਕੀ ਹੋਵੇਗਾ? ਉਸਦਾ ਵਿਕਾਸ ਇਹ ਹੋਵੇਗਾ ਕਿ ਉਸ ਉਸਦੀ ਫਸਲ ਅੱਛੀ ਤਰ੍ਹਾਂ ਉੱਗ ਜਾਵੇ, ਠੀਕ ਹੈ। ਉਸਦੀ ਫਸਲ ਅੱਛੀ ਤਰ੍ਹਾਂ ਉੱਗ ਜਾਵੇ ਜਦ ਤੁਸੀਂ ਕਿਸਾਨ ਤੋਂ ਪੁੱਛੋਗੇ ਕਿਸ ਤੋਂ। ਅਤੇ ਜਦ ਤੁਸੀਂ ਕਿਸੇ ਨਾਰਮਲ ਬੰਦੇ ਤੋਂ ਪੁੱਛੋਗੇ, ਠੀਕ ਹੈ, ਕੋਈ ਮੰਨ ਲਓ ਕੋਈ ਆਫਿਸ ਵਿੱਚ ਕੰਮ ਕਰਨ ਵਾਲਾ, ਉਸ ਤੋਂ ਪੁੱਛੋਗੇ ਤਾਂ ਉਹ ਬਾਈ ਚਾਂਸ ਇਹ ਕਹਿ ਸਕਦਾ ਕਿ ਮੈਨੇ ਇਹ ਗੱਡੀ ਲੈਣੀ ਹੈ, ਇਹ ਕਰਨਾ ਹੈ, ਠੀਕ ਹੈ। ਇਹ ਉਸਦਾ ਵਿਕਾਸ ਦਾ ਉਹ ਹੋ ਸਕਦਾ ਹੈ, ਠੀਕ ਹੈ। ਇਸ ਤਰ੍ਹਾਂ ਸਭ ਦਾ ਅਲੱਗ-ਅਲੱਗ ਵਿਕਾਸ ਹੁੰਦਾ ਹੈ। ਆਰਥਿਕ ਵਿਕਾਸ। ਆਰਥਿਕ ਵਿਕਾਸ ਦਾ ਅਰਥ ਹੈ ਵਿਵਸਥਾ ਵਿੱਚ ਵਾਧਾ ਅਤੇ ਤਬਦੀਲੀਆਂ ਹਨ, ਠੀਕ ਹੈ, ਢਾਂਚਾਗਤ ਤਬਦੀਲੀਆਂ ਹਨ। ਇੱਕ ਲੰਬੇ ਸਮੇਂ ਦੀ ਪ੍ਰਕਿਰਿਆ ਹੈ ਜਿਸ ਵਿੱਚ ਆਰਥਿਕਤਾ ਦੀ ਅਸਲ ਪ੍ਰਤੀ ਵਿਅਕਤੀ ਆਮਦਨ ਸਮਾਨਤਾ ਨਾਲ ਵੱਧਦੀ ਹੈ, ਠੀਕ ਹੈ। ਵੈਸੇ ਤਾਂ ਜੋ ਜ਼ਿਆਦਾਤਰ ਡਿਵੈਲਪਮੈਂਟ ਨੂੰ ਦੇਖਿਆ ਨਾ, ਜ਼ਿਆਦਾਤਰ ਜੋ ਆਪਣੇ ਵਿਕਾਸ ਨੂੰ ਦੇਖਿਆ ਜਾਂਦਾ ਹੈ, ਉਹ ਕਿਸ ਤੋਂ ਦੇਖਿਆ ਜਾਂਦਾ ਹੈ? ਆਮਦਨ ਤੋਂ ਹੀ ਦੇਖਿਆ ਜਾਂਦਾ ਹੈ ਕਿ ਜਿਸ ਕੋਲ ਜ਼ਿਆਦਾ ਆਮਦਨ ਹੈ ਉਹ ਜ਼ਿਆਦਾ ਵਿਕਸਿਤ ਹੈ। ਪਰ ਇਹ ਜਿਹੀ ਅਸਲ ਵਿੱਚ ਗੱਲ ਨਹੀਂ ਹੈ। ਇਹ ਆਪਾਂ ਪੜਾਂਗੇ ਇਸ ਚੈਪਟਰ ਵਿੱਚ ਕਿਉਂ ਇਹ ਜਿਹੀ ਗੱਲ ਨਹੀਂ ਹੈ। ਦੇਖੋ ਮੈਂ ਦੱਸਦਾ ਹਾਂ। ਮੰਨ ਲੈਂਦੇ ਹਾਂ ਆਪਾਂ ਇੱਕ ਕੰਟਰੀ ਦੇ ਦੇਖ ਰਹੇ ਹਾਂ ਕਿ ਉਸ ਵਿੱਚ ਹਜ਼ਾਰ ਕਰੋੜ ਰੁਪਇਆ ਹੈ ਅਤੇ ਦੂਜੀ ਕੰਟਰੀ ਜਿਸ ਵਿੱਚ ਪੰਜਾਹ ਕਰੋੜ ਰੁਪਇਆ ਹੈ, ਠੀਕ ਹੈ। ਹੁਣ ਕੌਣ ਜ਼ਿਆਦਾ ਵਿਕਸਿਤ ਹੈ, ਆਪਾਂ ਇਹ ਕਿਵੇਂ ਕਰ ਸਕਦੇ? ਜ਼ਿਆਦਾਤਰ ਜੋ ਬੱਚੇ ਹੋਣਗੇ ਉਹ ਹਜ਼ਾਰ ਕਰੋੜ ਵਾਲੇ ਨੂੰ ਜ਼ਿਆਦਾ ਵਿਕਸਿਤ ਕਹਿ ਜਾਣਗੇ, ਪਰ ਇਹ ਗੱਲ ਗਲਤ ਹੈ। ਕਿਉਂ? ਕਿਉਂਕਿ ਅਸੀਂ ਇਹ ਨਹੀਂ ਦੇਖ ਸਕਦੇ, ਚਾਹੇ ਪੰਜਾਹ ਕਰੋੜ ਵਾਲੀ ਕੰਟਰੀ ਦੇ ਵਿੱਚ ਸਾਰੇ ਜੋ ਹੋਣ ਲੋਕ, ਉੱਥੇ ਪੋਪੂਲੇਸ਼ਨ ਘੱਟ ਹੋਵੇ ਅਤੇ ਇੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਵੱਧ ਹੋਵੇ, ਤਾਂ ਉਸੇ ਨੂੰ ਡਿਵਾਈਡ ਕਰ ਕਰਕੇ ਆਪਾਂ ਪੋਪੂਲੇਸ਼ਨ ਮੈਜਰ ਕਰ ਸਕਦੇ ਹਾਂ। ਮਤਲਬ ਪੋਪੂਲੇਸ਼ਨ ਦੇ ਨਾਲ ਜਿੰਨੇ ਜਿੰਨੇ ਇੱਕ ਬੰਦੇ ਨੂੰ ਪੈਸੇ ਮਿਲੂਗਾ ਉਸ ਨੂੰ ਮੈਜਰ ਕਰ ਸਕਦੇ ਹਾਂ, ਠੀਕ ਹੈ। ਤਾਂ ਬਾਈ ਚਾਂਸ ਜੇ ਹਜ਼ਾਰ ਵਾਲੇ ਵਿੱਚ ਕਈ ਜ਼ਿਆਦਾ ਲੋਕ ਹੋਏ ਅਤੇ ਉੱਥੇ ਸਿਰਫ ਅਤੇ ਸਿਰਫ ਇੱਕ ਇੱਕ ਰੁਪਏ ਇੱਕ ਇੱਕ ਰੁਪਏ ਹੀ ਮਿਲੇ, ਠੀਕ ਹੈ। ਇਸ ਕਰ ਇਹ ਕਾਰਨ ਹੋ ਸਕਦਾ ਹੈ ਕਿ ਸਭ ਕੋਲ ਇੱਕ ਇੱਕ ਰੁਪਇਆ ਹੋਵੇ, ਜਦਕਿ ਪੰਜਾਹ ਕਰੋੜ ਵਾਲੀ ਕੰਟਰੀ ਦੇ ਵਿੱਚ ਪੰਜਾਹ ਹੀ ਲੋਕ ਹੋਣ, ਕਰੋੜ ਕਰੋੜ ਰੁਪਇਆ ਸਭ ਕੋਲ ਹੋਵੇ, ਤਾਂ ਜ਼ਿਆਦਾ ਵਿਕਸਿਤ ਪੰਜਾਹ ਕਰੋੜ ਵਾਲੀ ਨਹੀਂ ਹੈ। ਤਾਂ ਇੱਕ ਪੋਪੂਲੇਸ਼ਨ ਦਾ ਆ ਜਾਂਦਾ ਹੈ, ਠੀਕ ਹੈ, ਉਸ ਵਿੱਚ ਮੈਜਰ। ਲੰਬੇ ਸਮੇਂ ਵਿੱਚ ਪ੍ਰਤੀ ਵਿਅਕਤੀ ਆਮਦਨ ਵਿੱਚ ਕੁੱਲ ਰਾਸ਼ਟਰੀ ਉਤਪਾਦ ਵਿੱਚ ਵਾਧਾ, ਠੀਕ ਹੈ, ਕੁੱਲ ਘਰੇਲੂ ਉਤਪਾਦ ਪਲੱਸ ਵਿਦੇਸ਼ ਤੋਂ ਪ੍ਰਾਪਤ ਸ਼ੁੱਧ ਆਮਦਨ, ਠੀਕ ਹੈ। ਵਿਦੇਸ਼ ਨੂੰ ਕੁਛ ਵੇਚ ਕੇ ਜੋ ਆਮਦਨ ਮਿਲਦੀ ਹੈ ਉਸ ਨੂੰ ਆਪਾਂ ਉਸ ਨੂੰ ਅਤੇ ਕੁੱਲ ਘਰੇਲੂ ਉਤਪਾਦ ਨੂੰ ਮਿਲ ਕੇ ਆਪਾਂ ਕਹਿ ਦਿੰਦੇ ਹਾਂ ਗ੍ਰੋਸ ਨੈਸ਼ਨਲ ਪ੍ਰੋਡਕਟ, ਜੀ ਐਨ ਪੀ। ਪ੍ਰਤੀ ਵਿਅਕਤੀ ਆਮਦਨ ਕਿਸ ਤਰ੍ਹਾਂ ਕੱਢ ਲੈਂਦੇ ਆਪਾਂ? ਜੇ ਰਾਸ਼ਟਰੀ ਆਮਦਨ ਆਪਣੇ ਕੋਲ ਹੋਵੇ ਅਤੇ ਜਨਸੰਖਿਆ ਨਾਲ ਡਿਵਾਈਡ ਕਰ ਦਿਓ। ਮੰਨ ਲਓ ਕਿ ਸੱਤ ਸੌ ਸੱਤਰ ਕਰੋੜ ਆਪਣੇ ਇੰਡੀਆ ਵਿੱਚ ਰਹਿੰਦੇ ਨੇ ਅਤੇ ਰਾਸ਼ਟਰੀ ਆਮਦਨ ਦੋ ਹਜ਼ਾਰ ਕਰੋੜ ਹੈ, ਤਾਂ ਉਸ ਨੂੰ ਡਿਵਾਈਡ ਕਰ ਦਾਂਗੇ, ਠੀਕ ਹੈ, ਇਸ ਤਰ੍ਹਾਂ। ਆਰਥਿਕ ਵਿਕਾਸ ਅਤੇ ਆਰਥਿਕ ਵਾਧਾ ਇੱਕੋ ਜਿਹੇ ਨਹੀਂ ਹਨ, ਠੀਕ ਹੈ। ਆਰਥਿਕ ਵਿਕਾਸ ਅਲੱਗ ਤਰੀਕ ਅਲੱਗ ਚੀਜ਼ ਹੈ ਅਤੇ ਆਰਥਿਕ ਵਾਧਾ ਅਲੱਗ ਚੀਜ਼ ਹੈ। ਕਈ ਕਈ ਵਾਰ ਆਰਥਿਕ ਵਾਧਾ ਲੋਨ ਲੈ ਕੇ ਵੀ ਹੋ ਜਾਂਦਾ ਹੈ, ਠੀਕ ਹੈ। ਅੱਗੇ ਗੱਲ ਕੀਤੀ ਜਾਵੇ, ਆਰਥਿਕ ਵਾਧਾ ਇੱਕ ਪੱਖੀ ਹੈ ਜਦ ਕਿ ਆਰਥਿਕ ਵਿਕਾਸ ਬਹੁਤ ਪੱਖੀ ਹੈ, ਠੀਕ ਹੈ, ਬਹੁਪੱਖੀ ਹੈ, ਯਾਨੀ ਉਸ ਵਿੱਚ ਬਹੁਤ ਸਾਰੇ ਪੈਰਾਮੀਟਰਸ ਦੇਖੇ ਜਾਂਦੇ ਹਨ, ਜੋ ਕਿ ਹੁਣ ਆਪਾਂ ਪੜਾਂਗੇ। ਆਰਥਿਕ ਵਾਧਾ ਆਰਥਿਕ ਵਿਕਾਸ ਤੋਂ ਬਿਨਾਂ ਨਹੀਂ ਹੋ ਸਕਦਾ ਹੈ ਅਤੇ ਆਰਥਿਕ ਵਿਕਾਸ ਬਿਨਾਂ ਵਾਧੇ ਤੋਂ ਨਹੀਂ ਹੋ ਸਕਦਾ ਹੈ, ਠੀਕ ਹੈ। ਜੇ ਆਰਥਿਕ ਵਿਕਾਸ ਹੈ ਨਾ ਜੋ, ਉਹ ਬਿਨਾਂ ਆਰਥਿਕ ਵਾਧੇ ਤੋਂ ਨਹੀਂ ਹੋ ਸਕਦਾ। ਜੇ ਆਪਣੇ ਕੋਲ ਪੈਸਾ ਵਧੇਗਾ ਨਹੀਂ ਤਾਂ ਆਰਥਿਕ ਵਿਕਾਸ ਨਹੀਂ ਹੋਵੇਗਾ, ਇਹ ਗੱਲ ਕਹੀ ਜਾ ਰਹੀ ਹੈ। ਟਿਕਾਊ ਵਿਕਾਸ ਉਹ ਵਿਕਾਸ ਜੋ ਵਾਤਾਵਰਣ ਦੀ ਸੁਰੱਖਿਆ ਦੇ ਨਾਲ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਲੋੜਾਂ ਨਾਲ ਸਮਝੌਤਾ ਕੀਤੇ ਬਿਨਾਂ ਪੀੜ੍ਹੀ ਦੀਆਂ ਲੋੜਾਂ ਪੂਰਾ ਕਰਦਾ ਹੈ, ਇਹ ਭਵਿੱਖ ਵਿੱਚ ਜਾਰੀ ਰਹਿ ਸਕਦਾ ਹੈ, ਠੀਕ ਹੈ। ਜਿਵੇਂ ਹੁਣ ਕਈ ਚੀਜ਼ਾਂ ਨੇ, ਜਿਵੇਂ ਮੰਨ ਲਓ ਪੈਟਰੋਲ ਵਗੈਰਾ ਹੈ, ਤਾਂ ਪੈਟਰੋਲ ਦੀ ਬਹੁਤ ਹੀ ਘੱਟ ਸੰਖਿਆ ਰਹਿ ਚੁੱਕੀ ਹੈ ਜੇ ਆਪਾਂ ਉਸ ਦੀ ਮਾਈਨਸ ਨੂੰ ਦੇਖੀਏ। ਉਹ ਕਿਉਂ ਹੈ? ਕਿਉਂਕਿ ਆਪਾਂ ਉਸ ਨੂੰ ਯੂਜ਼ ਕਰੀ ਜਾ ਰਹੇ ਹਾਂ ਵਿਕਾਸ ਵਾਸਤੇ, ਪਰ ਅਗਲੀ ਜਨਰੇਸ਼ਨਸ ਵਾਸਤੇ ਬਚਾਉਣ ਵਾਸਤੇ ਕੀ ਹੋਣਾ ਚਾਹੀਦਾ ਕਿ ਉਸ ਨੂੰ ਅੱਛੀ ਤਰ੍ਹਾਂ ਯੂਜ਼ ਕਰਨਾ ਚਾਹੀਦਾ ਹੈ। ਆਪਾਂ ਨੂੰ ਇਹੋ ਜਿਹੀ ਮਸ਼ੀਨਰੀ ਬਣਾਉਣੀ ਚਾਹੀਦੀ ਹੈ ਜੋ ਕਿ ਉਸ ਨੂੰ ਅੱਛੀ ਤਰ੍ਹਾਂ ਯੂਜ਼ ਕਰਨ ਦੇ ਕਾਬਿਲ ਹੋਵੇ, ਠੀਕ ਹੈ, ਇਸ ਤਰ੍ਹਾਂ। ਚਲੋ ਆ ਜਾਓ, ਟਿਕਾਊ ਵਿਕਾਸ ਬਾਰੇ ਆਪਾਂ ਨੇ ਪੜ੍ਹ ਲਿਆ। ਨੈਕਸਟ ਪੜ੍ਹਦੇ ਹਾਂ ਆਰਥਿਕ ਵਿਕਾਸ ਨੂੰ ਮਾਪਣਾ। ਆਰਥਿਕ ਵਿਕਾਸ ਨੂੰ ਰਾਸ਼ਟਰੀ ਆਮਦਨ, ਪ੍ਰਤੀ ਵਿਅਕਤੀ ਆਮਦਨ, ਬਾਲ ਮੌਤ ਦਰ, ਲਿੰਗ ਅਨੁਪਾਤ, ਜੀਵਨ ਪੱਧਰ, ਜੀਵਨ ਦੀ ਭੌਤਿਕ ਗੁਣਵੱਤਾ ਸੂਚਕ ਅਤੇ ਮਨੁੱਖੀ ਵਿਕਾਸ ਸੂਚਕ ਆਦਿ ਹਨ। ਦੇਖੋ, ਇਹਨਾਂ ਵਿੱਚ ਕੀ ਗੱਲ ਕੀਤੀ ਜਾ ਸਕਦੀ ਹੈ? ਰਾਸ਼ਟਰੀ ਆਮਦਨ ਤਾਂ ਸਭ ਨੂੰ ਪਤਾ ਹੀ ਹੈ ਕਿ ਜਿੰਨਾ ਪੂਰੇ ਦੇਸ਼ ਦਾ ਆਮਦਨ ਹੈ, ਠੀਕ ਹੈ, ਉਹ ਕਹਿ ਸਕਦੇ ਹਾਂ। ਦੂਜਾ ਹੈ ਪ੍ਰਤੀ ਵਿਅਕਤੀ, ਕਿ ਹਰ ਇੱਕ ਬੰਦੇ ਦੇ ਜੇ ਆਪਾਂ ਡਿਵਾਈਡ ਕਰਕੇ ਦੇਖੀਏ ਤਾਂ ਕਿੰਨੀ ਆਮਦਨ ਆਉਂਦੀ ਹੈ। ਹੁਣ ਦੇਖੋ, ਇਹ ਪੱਕਾ ਨਹੀਂ ਹੁੰਦਾ ਕਿ ਮੰਨ ਲਓ ਜੇ ਆ ਗਈ ਆਮਦਨ ਦਸ ਹਜ਼ਾਰ ਰੁਪਇਆ, ਠੀਕ ਹੈ, ਮੰਨ ਲੈਂਦੇ ਹਾਂ ਲੱਖ ਰੁਪਇਆ ਆ ਗਈ ਇੱਕ ਸਾਲ ਦੀ ਪੂਰੀ ਆਮਦਨ ਜੋ ਹੈ, ਪਰ ਗੱਲ ਇਹ ਹੋ ਸਕਦੀ ਹੈ ਕਿ ਕੋਈ ਵਿਅਕਤੀ ਬਿਲਕੁਲ ਵੀ ਕੰਮ ਨਾ ਕਰ ਰਿਹਾ ਹੋਵੇ ਅਤੇ ਕੋਈ ਬਹੁਤ ਜ਼ਿਆਦਾ ਕੰਮ ਕਰ ਰਿਹਾ ਹੋਵੇ, ਕਿਸੇ ਕੋਲ ਬਹੁਤ ਜ਼ਿਆਦਾ ਪੈਸਾ ਹੋਵੇ, ਠੀਕ ਹੈ। ਇੱਕ ਬੰਦੇ ਕੋਲ ਹੀ ਦੋ ਸੌ ਕਰੋੜ ਹੋਣ ਜਦ ਕਿ ਪੂਰੀ ਕੰਟਰੀ ਕੋਲ ਹਜ਼ਾਰ ਕਰੋੜ ਨੇ, ਤਾਂ ਇਹ ਥੋੜ੍ਹਾ ਮਿਸਕਨਸੈਪਸ਼ਨ ਬਣ ਜਾਂਦਾ ਤੇ ਇਕੱਲਾ ਇਸ ਦੇ ਨਾਲ ਇਹ ਮੈਜਰ ਨਹੀਂ ਹੋ ਸਕਦਾ। ਅੱਗੇ ਹੈ ਬਾਲ ਮੌਤ ਦਰ, ਕਿ ਜੇ ਇੱਕ ਕੰਟਰੀ ਵਿਕਸਿਤ ਹੁੰਦੀ ਹੈ, ਜੇ ਇੱਕ ਦੇਸ਼ ਵਿਕਸਿਤ ਹੁੰਦਾ ਹੈ, ਤਾਂ ਉਸ ਵਿੱਚ ਹਸਪੀਟਲ ਦੀ ਜੋ ਉਹ ਹੁੰਦਾ ਹੈ, ਹਸਪੀਟਲ ਬਹੁਤ ਅੱਛੇ ਹੁੰਦੇ ਹਨ ਅਤੇ ਉੱਥੇ ਬੱਚੇ ਬਹੁਤ ਹੀ ਘੱਟ ਮਰਦੇ ਹਨ। ਲਿੰਗ ਅਨੁਪਾਤ, ਯਾਨੀ ਲਿੰਗ ਅਨੁਪਾਤ ਨੂੰ ਆਪਾਂ ਕੀ ਕਹਿ ਸਕਦੇ ਹਾਂ? ਸੈਕਸ ਰੇਸ਼ੀਓ ਕਹਿ ਸਕਦੇ ਹਾਂ, ਜਿਸ ਵਿੱਚ ਕਿ ਮੇਲ ਜ਼ਿਆਦਾ ਹੋਣਗੇ, ਫੀਮੇਲ ਘੱਟ ਹੋਣਗੇ, ਇਹ ਵਾਲੀ ਗੱਲ ਹੋ ਜਾਵੇਗੀ, ਠੀਕ ਹੈ। ਉਸ ਤੋਂ ਵੀ ਆਪਾਂ ਨੂੰ ਵਿਕਾਸ ਦਾ ਪਤਾ ਚੱਲ ਜਾਂਦਾ ਹੈ।
ਜੀਵਨ ਪੱਧਰ ਕਿ ਜਿੰਨਾ ਲਾਈਫ ਐਕਸਪੈਕਟਡ ਰੇਸ਼ੀਓ, ਕਿ ਜਿੰਨਾ ਇੱਕ ਬੰਦਾ ਜਿਉ ਸਕਦਾ ਹੈ, ਇੱਕ ਐਕਸਪੈਕਟੇਸ਼ਨ ਹੈ। ਜਿਵੇਂ ਕਿ ਇੰਡੀਆ ਵਿੱਚ ਇਹ ਬਹੁਤ ਹੀ ਘੱਟ ਹੈ ਤੇ ਸ਼੍ਰੀਲੰਕਾ ਵਿੱਚ ਬਹੁਤ ਹੀ ਵੱਧ ਹੈ, ਤਾਂ ਸ਼੍ਰੀਲੰਕਾ ਇੱਕ ਪੈਮਾਨੇ ਵਿੱਚ ਇੰਡੀਆ ਤੋਂ ਵੱਧ ਵਿਕਸਿਤ ਹੈ। ਜੀਵਨ ਦੀ ਭੌਤਿਕ ਗੁਣਵੱਤਾ ਸੂਚਕ ਅਤੇ ਮਨੁੱਖੀ ਵਿਕਾਸ ਸੂਚਕ ਆਦਿ ਹਨ, ਠੀਕ ਹੈ, ਇਹ ਦੇਖ ਲਿਓ। ਬਾਲ ਮੌਤ ਦਰ, ਬਾਲ ਮੌਤ ਦਰ ਆਰਥਿਕ ਵਿਕਾਸ ਨੂੰ ਨਿਰਧਾਰਿਤ ਕਰਦੀ ਹੈ ਅਤੇ ਮਾਪਦੀ ਹੈ। ਇਹ ਮੈਨੂੰ ਦੱਸ ਸਭ ਨੂੰ ਦੱਸ ਦਿੱਤਾ। ਇਹ ਇੱਕ ਸਾਲ ਤੋਂ ਘੱਟ ਉਮਰ ਦੇ ਪ੍ਰਤੀ ਹਜ਼ਾਰ ਬੱਚਿਆਂ ਦੀ ਮੌਤ ਦੀ ਗਿਣਤੀ ਹੈ। ਇਹ ਯਾਦ ਕਰਨਾ ਹੈ, ਠੀਕ ਹੈ, ਕਰ ਲਿਓ। ਚਲੋ, ਲਿੰਗ ਅਨੁਪਾਤ। ਲਿੰਗ ਅਨੁਪਾਤ ਆਰਥਿਕ ਵਿਕਾਸ ਦੇ ਸਮਾਜਿਕ ਪਹਿਲੂ ਨੂੰ ਮਾਪਦਾ ਹੈ। ਇਸ ਦਾ ਅਰਥ ਹੈ ਪ੍ਰਤੀ ਹਜ਼ਾਰ ਪੁਰਸ਼ਾਂ ਪਿੱਛੇ ਔਰਤਾਂ ਦੀ ਗਿਣਤੀ। ਉੱਚੇ ਉੱਚ ਲਿੰਗ ਅਨੁਪਾਤ ਦਾ ਅਰਥ ਹੈ ਸਮਾਜਿਕ ਆਰਥਿਕ ਵਿਕਾਸ ਦਾ ਉੱਚ ਪੱਧਰ। ਤਾਂ ਇਹ ਵੀ ਪਿਆਰੇ ਬੱਚੇ ਲਰਨ ਕਰਨਾ ਪਵੇਗਾ, ਸਮਝਾ ਤਾਂ ਮੈਂ ਦਿੱਤਾ ਹੀ। ਜੀਵਨ ਪੱਧਰ ਵੀ ਮੈंने ਸਮਝਾ ਦਿੱਤਾ, ਇਹ ਵੀ ਲਰਨ ਕਰਨਾ ਪਵੇਗਾ। ਜੀਵਨ ਪੱਧਰ ਦੀ ਵਰਤੋਂ ਆਰਥਿਕ ਵਿਕਾਸ ਦੇ ਪੱਧਰ ਨੂੰ ਮਾਪਣ ਲਈ ਕੀਤੀ ਜਾਂਦੀ ਹੈ। ਇਸ ਨੂੰ ਜੀਵਨ ਬਿਹਤਰ ਗੁਣਵੱਤਾ, ਭੋਜਨ, ਮਕਾਨ ਆਦਿ ਦੇ ਸੰਦਰਭ ਵਿੱਚ ਦਰਸਾਇਆ ਜਾਂਦਾ ਹੈ। ਜੀਵਨ ਦੀ ਭੌਤਿਕ ਗੁਣਵੱਤਾ, Physical Quality of Life Index ਨੂੰ ਉੱਨੀ ਸੌ ਉੱਨੀ ਸੌ ਉਨਾਸੀ ਵਿੱਚ ਮੌਰਿਸ ਡੇਵਿਡ ਮੌਰਿਸ ਦੁਆਰਾ ਤਿਆਰ ਅਤੇ ਵਿਕਸਿਤ ਕੀਤਾ ਗਿਆ। ਇਹ ਤਿੰਨ ਸੂਚਕਾਂ ਤੇ ਨਿਰਧਾਰਿਤ ਹੈ: ਜੀਵਨ ਦੀ ਸੰਭਾਵਨਾ, ਬਾਲ ਮੌਤ ਦਰ ਅਤੇ ਮੁੱਢਲੀ ਸਾਖਰਤਾ ਦਰ। ਕਿ ਇਹ ਇੱਕ ਬੰਦੇ ਨੇ ਜਿਸ ਦਾ ਨਾਮ ਸੀ ਮੌਰਿਸ ਡੇਵਿਸ ਮੌਰਿਸ, ਇਹ ਤੁਸੀਂ ਤੁਹਾਨੂੰ ਯਾਦ ਕਰਨਾ ਪਵੇਗਾ। ਉਸਨੇ ਇਹ ਤਿੰਨ ਚੀਜ਼ਾਂ ਦੇ ਉੱਤੇ Physical Quality of Life Index ਬਣਾਇਆ ਸੀ। ਜੀਵਨ ਦੀ ਸੰਭਾਵਨਾ, ਯਾਨੀ ਜਿੰਨਾ ਇੱਕ ਬੰਦੇ ਬੰਦਾ ਜਿਉ ਸਕਦਾ ਹੈ, ਐਕਸਪੈਕਟਡ ਜੋ ਹੈ, ਅਤੇ ਬਾਲ ਮੌਤ ਦਰ, ਕਿ ਕਿੰਨੇ ਬੱਚੇ ਦੀ ਮੌਤ ਹੋ ਰਹੀ ਹੈ, ਤੇ ਗੱਲ ਕੀਤੀ ਜਾਵੇ ਮੁੱਢਲੀ ਸਾਖਰਤਾ ਦਰ, ਯਾਨੀ ਜੋ ਬੱਚੇ ਕਿੰਨੇ ਕਿੰਨੇ ਪੜ੍ਹਾਈ ਕੀਤੀ ਹੋਈ ਹੈ ਉਹਨਾਂ ਨੇ। ਮਨੁੱਖੀ ਵਿਕਾਸ ਸੂਚਕ ਪੀ ਕਿਊ ਐਲ ਆਈ ਵਿੱਚ ਸੁਧਾਰ ਹੈ। ਇਸ ਨੂੰ ਐਚ ਓ ਆਈ ਕਿਹਾ ਜਾਂਦਾ ਹੈ, ਐਚ ਡੀ ਆਈ ਕਿਹਾ ਜਾਂਦਾ ਹੈ। ਐਚ ਡੀ ਆਈ ਨੂੰ ਹਿਊਮਨ ਡਿਵੈਲਪਮੈਂਟ ਇੰਡੈਕਸ ਜ਼ੀਰੋ ਅਤੇ ਇੱਕ ਦੇ ਵਿਚਕਾਰ ਇੱਕ ਪੈਮਾਨੇ ਤੇ ਤਿਆਰ ਕੀਤਾ ਗਿਆ ਹੈ। ਜੀਵਨ ਸੰਭਾਵਨਾ ਸੂਚਾਂਕ, ਵਿੱਦਿਅਕ ਪ੍ਰਾਪਤੀ ਸੂਚਕਾਂਕ, ਅਸਲ ਪ੍ਰਾਪਤ ਪ੍ਰਤੀ ਵਿਅਕਤੀ ਜੀ ਪੀ ਡੀ ਜੀ ਡੀ ਪੀ, ਠੀਕ ਹੈ, ਤੇ ਜੀ ਡੀ ਪੀ ਆਵੇਗਾ, ਇਹ ਤੁਸੀਂ ਕਰੈਕਟ ਕਰ ਲਿਓ, ਠੀਕ ਹੈ, ਯਾਨੀ ਆਰ ਪੀ ਸੀ ਜੀ ਡੀ ਪੀ। ਅੱਗੇ ਗੱਲ ਕੀਤੀ ਜਾਵੇ, ਇਹ ਤਾਂ ਸਮਝਾਈ ਦਿੱਤਾ ਤੁਸੀਂ ਸਭ ਨੂੰ। ਸਾਖਰਤਾ ਦਰ ਪ੍ਰਤੀ ਸੌ ਵਿਅਕਤੀਆਂ ਦੇ ਪਿੱਛੇ ਪੜ੍ਹੇ ਲਿਖੇ ਵਿਅਕਤੀਆਂ ਦੀ ਸੰਖਿਆ ਨੂੰ ਦਰਸਾਉਂਦਾ ਹੈ, ਯਾਨੀ ਹਰ ਇੱਕ ਸੌ ਵਿਅਕਤੀ ਦੇ ਪਿੱਛੇ ਪੜ੍ਹੇ ਲਿਖੇ। ਹੁਣ ਇਹ ਸੱਚੀ ਮੁੱਚੀ ਪੜ੍ਹੇ ਲਿਖੇ ਨਹੀਂ ਹੋਣਗੇ, ਜਿਨ੍ਹਾਂ ਨੂੰ ਸੱਤ ਸਾਲ ਦੀ ਏਜ ਤੋਂ ਵੱਧ ਦੇ ਵਿੱਚ ਕੁਛ ਨਾ ਕੁਛ ਪੜ੍ਹਨਾ ਵੀ ਆਉਂਦਾ ਹੈ ਤੇ ਕੁਛ ਨਾ ਕੁਛ ਲਿਖਣਾ ਵੀ ਆਉਂਦਾ ਹੈ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਸਾਖਰ ਹਨ, ਠੀਕ ਹੈ। ਅੱਗੇ ਗੱਲ ਕੀਤੀ ਜਾਵੇ, ਇਹ ਪੜ੍ਹੀ ਲਿਖੀ ਆਬਾਦੀ ਦਾ ਪ੍ਰਤੀਸ਼ਤ ਹੈ। ਗਰੀਬੀ ਰੇਖਾ। ਗਰੀਬੀ ਰੇਖਾ ਕਿਸੇ ਵਿਅਕਤੀ ਦੀ ਲੋੜੀਂਦੀ ਆਮਦਨੀ ਦੇ ਪੱਧਰ ਨੂੰ ਪ੍ਰਗਟ ਕਰਦੀ ਹੈ। ਭਾਰਤ ਵਿੱਚ ਗਰੀਬੀ ਰੇਖਾ ਨੂੰ ਮਾਸਿਕ ਪ੍ਰਤੀ ਵਿਅਕਤੀ ਉਪਭੋਗ ਖਰਚੇ ਦੇ ਰੂਪ ਵਿੱਚ ਮਾਪਿਆ ਜਾਂਦਾ ਹੈ, ਠੀਕ ਹੈ। ਗਰੀਬੀ ਰੇਖਾ ਮਤਲਬ ਇੱਕ ਰੇਖਾ ਬਣਾਈ ਗਈ ਹੈ ਕਿ ਇਸ ਤੋਂ ਘੱਟ ਵਾਲੇ ਲੋਕ ਗਰੀਬ ਹਨ, ਇਸ ਤੋਂ ਵੱਧ ਵਾਲੇ ਲੋਕ ਗਰੀਬ ਨਹੀਂ ਹਨ। ਉਹ ਮਿਡਲ ਕਲਾਸ ਹੋ ਸਕਦੇ ਨੇ, ਅਮੀਰ ਵੀ ਹੋ ਸਕਦੇ ਨੇ, ਠੀਕ ਹੈ। ਤਾਂ ਚਲੋ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਉਮੀਦ ਕਰਦਾ ਸਭ ਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ। Bye bye.